ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੰਢਿਆਂ ਦੀ ਤਿਆਰੀ ਕਰੀ ਜਾਂਦੇ ਅੱਜ ਗੰਢੇ ਲਾਉਣ ਦੀ। ਪਹਿਲਾਂ ਵੱਟਾਂ ਤੇ ਲਾਏ ਨੇ, ਹੁਣ ਕਿਆਰੀਆਂ ਚ ਲਾਵਾਂਗੇ। ਕਿਆਰੀਆਂ ਸਮਾਰੀ ਜਾਂਦੇ ਆ। ਕਿਆਰੀਆਂ ਸਮਾਰ ਕੇ ਗੰਡੋਆ ਖਾਦ ਪਾਵਾਂਗੇ ਚ ਰੂੜੀ ਦਾ ਖਾਦ ਪਾਵਾਂਗੇ। ਤਿੰਨ ਵਾਰੀ ਗੁੱਡਤਾ ਇਹ ਬਈ। ਪਹਿਲਾਂ ਦੋ ਵਾਰੀ, ਇੱਕ ਵਾਰੀ ਥੋੜ੍ਹੇ ਥੋੜ੍ਹੇ ਕੱਖ ਸੀ ਜਿਹੜੇ, ਊਂ ਤਾਂ ਪਹਿਲਾਂ ਵੀ ਗੁੱਡਿਆ ਹੋਇਆ ਸੀ ਇਹ, ਪਰ ਫੇਰ ਵੀ ਮਾੜੇ ਮਾੜੇ ਕੱਖ ਹੋ ਜਾਂਦੇ ਨੇਗੇ, ਉਹ ਪੱਟ ਕੇ ਗੁੱਡ ਕੇ ਦੂਜੀ ਵਾਰੀ ਫੇਰ ਗੜਾਈ ਕਰਕੇ ਫੇਰ ਰੇਹ ਪਾਈ ਇਹ 'ਚ, ਗੰਡੋਆ ਕੰਪੋਸਟ ਖਾਦ ਅਤੇ ਰੂੜੀ ਦਾ ਰੇਹ ਦੋਨੇ ਪਾ ਕੇ ਤੀਜੀ ਵਾਰੀ ਫੇਰ ਗੁੱਡਿਆ। ਨਾਲ ਬੇਟਾ ਸੀ, ਛੁੱਟੀਆਂ ਨੇ, ਇੱਕ ਸਾਡੀ ਗੁਆਂਢ 'ਚੋਂ ਭਤੀਜੀ ਆ, ਇੱਕ ਪਰਿਵਾਰ ਆ ਆਪਣਾ, ਮੇਰਾ ਪਰਿਵਾਰ ਆ। ਇਹਨਾਂ ਨੂੰ ਨਾਲ ਲਿਆਉਣਾ ਹੁੰਦਾ ਬਾਈ ਮੈਂ ਤਾਂ ਜਿੱਦੇ ਕੰਮ ਹੁੰਦਾ ਗਾ ਇਹਨਾਂ ਦੇ ਕਰਨ ਯੋਗ। ਮੈਨੂੰ ਤਾਂ ਇਹ ਗੱਲ ਦੀ ਸ਼ਰਮ ਨਹੀਂ ਲੱਗਦੀ ਗੀ। ਵਿੱਚ ਕਹਿ ਦਿੰਦੇ ਨੇਗੇ ਵੀ ਪਰਿਵਾਰ ਨੂੰ ਲਈ ਲਈ ਫਿਰਦੇ ਰਹਿੰਦੇ ਨੇ ਨਾਲ। ਮੈਂ ਤਾਂ ਜਿੱਦੇ ਵੀ ਇਹਨਾਂ ਦੇ ਕਰਨ ਯੋਗ ਕੰਮ ਹੁੰਦਾ ਜਾਂ ਊਂ ਵੀ ਇਹਨਾਂ ਦੇ ਚੱਕਰ ਮਰਵਾਉਂਦੇ ਹੀ ਰਹਿਣਾ ਖੇਤ। ਸ਼ਰਮ ਹੁੰਦੀ ਹੈ ਬਈ ਠੱਗੀਆਂ ਚੋਰੀਆਂ ਦੀ, ਨਸ਼ੇ ਪੱਤਿਆਂ ਦੀ, ਮਾੜੇ ਕੰਮਾਂ ਦੀ। ਆਪਦਾ ਕੰਮ ਕਰਨ 'ਚ ਮੈਨੂੰ ਤਾਂ ਕੋਈ ਨਹੀਂ ਸ਼ਰਮ ਲੱਗਦੀ। ਸੋ ਆਪਦੀ ਪਾਉ ਸੀ ਆਪਣੀ, ਪੱਟ ਕੇ ਕੁਛ ਪਹਿਲਾਂ ਵੱਟਾਂ 'ਤੇ ਲਾਤੀ ਸੀਗੀ, ਕੁਛ ਹੁਣ ਕੱਲ੍ਹ ਕਿਆਰੀਆਂ 'ਚ ਲਾਤੇ, ਤਿੰਨ ਕੁ ਵਿਸਵੇ ਲਾਤੇ। ਨਾਲੇ ਇਹਨਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਠੰਡ 'ਚ ਕੰਮ ਕਰਨਾ ਕਿੰਨਾ ਕੁ ਔਖਾ ਗਾ। ਨਾਲੇ ਆਪਦੇ ਖੇਤ ਨਾਲ ਮੋਹ ਪੈ ਜਾਂਦਾ ਬਾਈ। ਮੈਨੂੰ ਸਾਰਿਆਂ ਨਾਲੋਂ ਵੱਡੀ ਗੱਲ ਲੱਗਦੀ ਆ ਵੀ ਆਪਦੇ ਖੇਤ ਨਾਲ ਬੱਚਿਆਂ ਨੂੰ ਮੋਹ ਪੈਂਦਾ ਰਹਿੰਦਾ ਗਾ, ਜਿਵੇਂ ਆਪਾਂ ਉਹਨਾਂ ਨੂੰ ਖੇਤ ਲੈ ਕੇ ਆਉਣੇ ਹੈਗੇ। ਸੋ ਗੰਢੇ ਲਾਉਣ ਤੋਂ ਬਾਅਦ ਇਹ 'ਤੇ ਪੈਂਡੀ ਸਪਰੇਅ ਕਰਤੀ ਸੀ, ਚੌੜੇ ਪੱਤੇ ਵਾਲੇ ਕੱਖ ਨਹੀਂ ਹੁੰਦੇ ਉਹਦੇ ਨਾਲ। ਵਿੱਚ ਵਕੀਰਾ ਪਈ ਸੀ, ਉਹ ਪਾ ਲਈ ਸੀਗੀ, ਗੁੱਲੀ ਡੰਡਾ ਵੀ ਨਹੀਂ ਹੋਣਾ। ਸੋ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਚੈਨਲ ਚੰਗਾ ਲੱਗਦਾ ਬਈ ਸਬਸਕ੍ਰਾਈਬ ਜ਼ਰੂਰ ਕਰੋ ਜੀ, ਇਹੋ ਜਿਹੀਆਂ ਵੀਡੀਓ ਪਾਉਂਦੇ ਰਹਾਂਗੇ ਆਪਾਂ। ਸੋ ਦੁਬਾਰਾ ਫੇਰ ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ, ਸਤਿ ਸ਼੍ਰੀ ਅਕਾਲ ਜੀ।
ਬਸ ਬਹੁਤ ਆ ਯਾਰ।